ਸਤਾਰਾਂ ਦਸੰਬਰ ਦਿਨ ਹੈਗਾ ਜੀ ਅੱਜ ਬੁੱਧਵਾਰ ਤੇ ਸਾਲ ਦੋ ਹਜ਼ਾਰ ਪੱਚੀ ਹੈ ਜੀ। ਇਸ ਜਗ੍ਹਾ ਤੇ ਆਪਾਂ ਰਾਤ ਟੈਂਟ ਲਾਇਆ ਸੀਗਾ ਜੀ ਝੁੰਝਣੂ ਸ਼ਹਿਰ ਦੇ ਵਿੱਚ। ਤੇ ਪਾਣੀ ਵਾਲੇ ਹਾਲਾਤ ਤੁਸੀਂ ਦੇਖ ਲਓ ਜੀ ਵੀ ਉੱਪਰ ਤਰਪਾਲ ਵੀ ਪਈ ਹੁੰਦੀ ਆ ਤੇ ਆਹ ਵਾਟਰਪ੍ਰੂਫ ਜਿਹੜੀ ਲੇਅਰ ਜੀ ਵੀ ਪਈ ਹੁੰਦੀ ਆ, ਇਹਦਾ ਬਾਈ ਕੋਈ ਫਾਇਦਾ ਨਹੀਂ ਆ। ਆ ਦੇਖੋ ਤੁਸੀਂ ਪਾਣੀ ਵਿੱਚ ਕਿਵੇਂ ਫਿਰਦਾ ਇਹਦੇ। ਇਹ ਤਾਂ ਬਈ ਇਹਦੀ ਕਹਿਣ ਦੀ ਗੱਲ ਹੀ ਆ ਵੀ ਇਹ ਵਾਟਰਪ੍ਰੂਫ ਆ, ਪਰ ਕੋਈ ਇਹ ਇਹ ਤਰੇਲ ਨਹੀਂ ਰੋਕ ਸਕਦੀ, ਕਿੱਥੇ ਇਹ ਪਾਣੀ ਰੋਕ ਲੂਗਾ। ਚਲੋ ਕੋਈ ਗੱਲ ਨਹੀਂ, ਜਿਹੜਾ ਕੋਈ ਹੋਣਾ ਸੀ ਉਹ ਹੋ ਗਿਆ ਜੀ। ਇਧਰਲੇ ਪਾਸੇ ਉਹ ਪੈਟਰੋਲ ਪੰਪ ਆ ਜੀ ਇੰਡੀਅਨ ਆਇਲ, ਜਿਨ੍ਹਾਂ ਨੂੰ ਪੁੱਛ ਕੇ ਆਪਾਂ ਇੱਥੇ ਟੈਂਟ ਲਾਇਆ ਸੀਗਾ ਜੀ। ਪਹਿਲਾਂ ਆਪਾਂ ਉਹਨਾਂ ਨੂੰ ਪੁੱਛਿਆ ਸੀਗਾ ਪੈਟਰੋਲ ਪੰਪ ਵਾਲਿਆਂ ਨੂੰ, ਉਹਨਾਂ ਨੇ ਨਾ ਕਰਤੀ ਸੀ ਵੀ ਕਹਿੰਦੇ ਇੱਥੇ ਲਾਉਣ ਨਹੀਂ ਦੇਣਾ ਸੀ, ਤੇ ਕਹਿੰਦੇ ਇੱਧਰ ਦੇਖ ਲਓ ਜੇ ਤੁਹਾਨੂੰ ਠੀਕ ਲੱਗਦਾ ਤਾਂ। ਕਹਿੰਦਾ ਚਲੋ ਭਾਈ ਰਾਤ ਹੀ ਕੱਟਣੀ ਸੀ ਹਨਾ, ਇੱਧਰ ਕਰਕੇ ਲਾ ਲਿਆ ਸੀ ਤੰਬੂ ਆਪਾਂ। ਚਲੋ ਵਧੀਆ ਸੌਖੀ ਰਾਤ ਨਿਕਲ ਗਈ ਆ। ਤੇ ਹੁਣ ਅੱਗੇ ਦਾ ਜਿਹੜਾ ਸਫ਼ਰ ਆਪਾਂ ਤੈਅ ਕਰਨਾ ਹੈਗਾ ਜੀ। ਅੱਗੇ ਜਾਣਾ ਆਪਾਂ ਸਿਰਸਾ ਵੱਲ ਨੂੰ। ਸਿਰਸਾ ਵਾਲਾ ਆਪਾਂ ਹਾਈਵੇ ਫੜਨਾ ਹੈਗਾ ਤੇ ਸਿਰਸਾ ਇੱਥੋਂ ਹੈਗਾ ਜੀ ਡੇਢ ਸੌ ਕਿਲੋਮੀਟਰ। ਤੇ ਡੇਢ ਸੌ ਕਿਲੋਮੀਟਰ ਆਪਾਂ ਜਾਵਾਂਗੇ ਜਾਵਾਂਗੇ। ਤੇ ਕੱਲ੍ਹ ਥੋੜ੍ਹਾ ਜਿਹਾ ਭਾਈ ਆਪਾਂ ਨੂੰ ਜਿਹੜਾ ਲੇਟ ਕਰਾਤਾ ਸੀਗਾ ਉਹ ਕਰਾਤਾ ਸੀਗਾ ਬਿੱਟੂ ਬਾਈ ਜੀ ਦੇ ਸਾਈਕਲ ਨੇ। ਤੇ ਪਟਾਕਾ ਮਾਰ ਗਿਆ ਇੱਕ ਤਾਂ ਟਾਇਰ, ਟਾਇਰ ਤਾਂ ਨਹੀਂ ਪਟਾਕਾ ਮਾਰਿਆ ਸੀ ਪਰ ਟਿਊਬ ਪਾਟ ਗਈ ਸੀਗੀ, ਸਾਰਾ ਟਿਊਬ ਟਾਪ ਦਾ ਜਿਹੜਾ ਧਾਮਾ ਜਾਮਾ ਖਿਲਰ ਗਿਆ ਸੀਗਾ, ਤੇ ਤਾਂ ਕਰਕੇ ਲੇਟ ਹੋ ਗਏ, ਨਹੀਂ ਤਾਂ ਟਾਈਮ ਨਾਲ ਹੀ ਪਹੁੰਚ ਜਾਂਦੇ ਆਪਾਂ ਇੱਥੇ। ਤੇ ਰਾਤ ਫਿਰ ਭਾਈ ਵਾਢੇ ਲੋਡੇ ਖਿੱਚੀ ਆਏ ਆ ਮੁੰਡੇ ਵੀ ਰਾਹ 'ਚ ਉਹ ਨਾ ਹੋ ਜੇ, ਰਾਹ 'ਚ ਰੁਕਣ ਦਾ ਜੀ ਨਾ ਕਰ ਪਏ ਤੇ ਜਲਦੀ ਜਲਦੀ ਜਿਹੜਾ ਝੁੰਝਣੂ ਸ਼ਹਿਰ ਆ ਉੱਥੇ ਪਹੁੰਚ ਜਾਈਏ। ਤੇ ਝੁੰਝਣੂ ਸ਼ਹਿਰ ਤੁਹਾਨੂੰ ਦੱਸ ਦਈਏ ਜੀ ਵੀ ਇੱਕ ਰਾਜਸਥਾਨ ਦਾ ਜ਼ਿਲ੍ਹਾ ਹੈਗਾ ਝੁੰਝਣੂ ਸ਼ਹਿਰ। ਤੇ ਹੁਣ ਬਸ ਟੈਂਟ ਟੁੰਟ ਇਕੱਠਾ ਕਰਕੇ ਜੀ ਅੱਗੇ ਵਧਣ ਦੀ ਤਿਆਰੀ 'ਚ ਆ ਵੀ ਜਲਦੀ ਜਲਦੀ ਟੈਂਟ ਇਕੱਠਾ ਕਰ ਲਈਏ ਤੇ ਅੱਗੇ ਵਧ ਪਾਂਗੇ। ਤੇ ਟਾਈਮ ਹਜੇ ਕੋਈ ਜ਼ਿਆਦਾ ਨਹੀਂ ਹੋਇਆ, ਸਾਢੇ ਸੱਤ ਦਾ ਹੀ ਅਜੇ ਟਾਈਮ ਹੋਇਆ ਗਾ ਜੀ।
ਸਮਾਨ ਸੱਲਾ ਸਾਰਾ ਬੰਨ ਲਿਆ ਜੀ ਤੇ ਕਰਦੇ ਹਾਂ ਅੱਜ ਦਾ ਸਫ਼ਰ ਸ਼ੁਰੂ ਵਾਹਿਗੁਰੂ ਜੀ ਦਾ ਨਾਮ ਲੈ ਕੇ। ਤੇ ਅੱਜ ਦਾ ਸਫ਼ਰ ਬਹੁਤ ਵਧੀਆ ਜਾਵੇ ਜੀ ਤੇ ਤੁਹਾਡਾ ਵੀ ਸਾਰਿਆਂ ਦਾ ਦਿਨ ਬਹੁਤ ਵਧੀਆ ਜਾਵੇ ਜੀ ਅੱਜ ਦਾ। ਤੜਕੋ ਤੜਕੇ ਉੱਠ ਕੇ ਬਾਈ ਆਪਾਂ ਦੁਕਾਨ ਤੇ ਆ ਗਿਆ, ਸਾਈਕਲ ਵਾਲੀ ਦੁਕਾਨ ਤੇ। ਤੇ ਕੱਲ ਬਿੱਟੂ ਬਾਈ ਜੀ ਦੇ ਸਾਈਕਲ ਦਾ ਜਿਹੜਾ ਟਾਇਰ ਪੈਂਚਰ ਹੋ ਗਿਆ ਸੀਗਾ ਤੇ ਉਹਦੇ ਕਰਕੇ ਭਾਈ ਆਹ ਸਵੇਰੇ ਵੀ ਜਿਹੜੀ ਹਵਾ ਨਿਕਲ ਗਈ ਸੀਗੀ, ਤੇ ਹੁਣ ਟਾਇਰ ਵੀ ਬਦਲ ਲਿਆ ਜੀ ਤੇ ਟਿਊਬ ਵੀ ਵਿੱਚੋਂ ਆਪਾਂ ਬਦਲ ਲਈ ਆ। ਤੇ ਹੁਣ ਪੰਜਾਬ ਤੱਕ ਕੋਈ ਅਖਿਆਈ ਨਹੀਂ ਆਉਣੀ, ਆਪਦਾ ਆਰਾਮ ਨਾਲ ਚੱਲੀ ਜਾਵਾਂਗੇ। ਟਾਇਰ ਟਿਊਬ ਬਦਲਾ ਕੇ ਲਿਆਏ ਸੀਗੇ ਜੀ ਤੇ ਸ਼ਹਿਰ ਆਪਾਂ ਸਾਰਾ ਲੰਘ ਆਏ ਆ। ਤੇ ਸਾਹਮਣੇ ਚਾਹ ਦੀ ਦੁਕਾਨ ਸੀਗੀ, ਸੋਚਿਆ ਵੀ ਭਾਈ ਇੱਕ ਇੱਕ ਵਾਰੀ ਚਾਹ ਪੀ ਲਈਏ ਤੇ ਫਿਰ ਜਿਹੜਾ ਅੱਗੇ ਦਾ ਸਫ਼ਰ ਸ਼ੁਰੂ ਕਰ ਦਾਂਗੇ ਆਪਾਂ। ਤੇ ਅੱਜ ਅੱਜ ਦੀ ਚਾਹ ਨਾਲ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦਾ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਹਾਂ ਜੀ, ਤੁਹਾਡੀਆਂ ਦੁਆਵਾਂ ਤੇ ਉਸ ਮਾਲਕ ਦੀ ਕਿਰਪਾ ਦੇ ਨਾਲ। ਤੇ ਟੂਪ ਟਾਪ ਵਾਲਾ ਵੀ ਕੰਮ ਆਪਾਂ ਪੱਕਾ ਕਰਤਾ ਹੁਣੇ ਵੀ ਪੰਜਾਬ ਤੱਕ ਆਪਾਂ ਨੂੰ ਕੋਈ ਦੇਖਣ ਦੀ, ਆਸੇ-ਪਾਸੇ ਝਾਕਣ ਦੀ ਲੋੜ ਨਾ ਪਵੇ ਤੇ ਨਾ ਹੀ ਰਾਹ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਵੇ, ਹਨਾ। ਤੇ ਹੁਣ ਆਪਾਂ ਜਾਣਾਗਾ ਜੀ ਸਿਰਸਾ ਵਾਲੀ ਸਾਈਡ, ਤੇ ਸਿਰਸਾ ਤੋਂ ਸਿੱਧਾ ਹਾਈਵੇ ਫੜਨਾਗਾ। ਇਧਰੋਂ ਪਹਿਲਾਂ ਆਪਾਂ ਨੂੰ ਰਾਜਗੜ੍ਹ ਹੋ ਕੇ ਜਾਣਾ ਪਊ, ਪਤਾ ਨਹੀਂ ਰਾਜਗੜ੍ਹ ਇਦਾਂ ਦਾ ਕੁਝ ਨਾਮ ਸੀਗਾ। ਰਾਜਗੜ੍ਹ ਤੋਂ ਸਿੱਧਾ ਭਾਈ ਆਪਾਂ ਜਾਵਾਂਗੇ ਸਿਰਸਾ, ਤੇ ਸਿਰਸਾ ਇੱਥੋਂ ਹੈਗਾ ਡੇਢ ਕੁ ਸੌ ਕਿਲੋਮੀਟਰ। ਤੇ ਆਸ ਕਰਦੇ ਹਾਂ ਭਾਈ ਅੱਜ ਪਹੁੰਚ ਜਾਈਏ, ਹਨਾ। ਤੇ ਰਾਤ ਤਾਂ ਸਾਈਕਲ ਨੇ ਥੋੜਾ ਜਿਹਾ ਦੁਖੀ ਕਰਤਾ ਸੀ ਕਿ ਤਾਂ ਕਰਕੇ ਲੇਟ ਪਹੁੰਚੇ ਸੀਗੇ। ਤੇ ਅੱਜ ਸਾਈਕਲ ਸੁਕਲ ਓਕੇ ਆ ਜੀ, ਤੇ ਡੇਢ ਸੌ ਕਿਲੋਮੀਟਰ ਆਪਾਂ ਕੱਢਾਂਗੇ ਕੱਢਾਂਗੇ ਅੱਜ ਸਿਰਸਾ ਅੱਜ ਪਹੁੰਚਾਂਗੇ ਪਹੁੰਚਾਂਗੇ। ਤੇ ਚਾਹ ਪੀ ਲਈਏ ਜੀ ਤੇ ਫਿਰ ਤੁਰਦੇ ਹਾਂ ਅੱਗੇ ਵੱਲ ਨੂੰ। ਬੜੀ ਸੋਹਣੀ ਸੜਕ ਆ ਜੀ ਤੇ ਬੜਾ ਸੋਹਣਾ ਜਿਹੜਾ ਆਸੇ-ਪਾਸੇ ਦਾ ਮਾਹੌਲ ਆ। ਜਿੰਨੀ ਲੰਮੀ ਨਜ਼ਰ ਮਾਰਾਂਗੇ ਜੀ ਤੇ ਓਨੇ ਲੰਮੇ ਰੇਤਲੇ ਟਿੱਬੇ ਤੇ ਰੇਤਲੇ ਟਿੱਬਿਆਂ ਤੇ ਹਰੀਆਂ ਭਰੀਆਂ ਫਸਲਾਂ ਖੜੀਆਂ ਹੋਈਆਂ ਨੇ ਜੀ। ਇੱਕ ਪਾਸੇ ਨਹੀਂ ਆ ਜੀ, ਦੋਨੋਂ ਪਾਸੇ ਇਦਾਂ ਦੀ ਗੱਲਬਾਤ ਆ ਜੀ। ਤੇ ਜੇ ਆਪਾਂ ਸੜਕ ਦੀ ਗੱਲ ਕਰੀਏ ਜੀ, ਫਸਲਾਂ ਦੀ ਗੱਲ ਆਪਾਂ ਫਿਰ ਕਰਾਂਗੇ, ਤੇ ਪਹਿਲਾਂ ਆਪਾਂ ਸੜਕ ਦੀ ਗੱਲ ਕਰੀਏ ਤੇ ਭਾਈ ਸੜਕ ਇੱਕ ਰਾਹੀ ਨੂੰ ਮੰਜ਼ਿਲ ਤੱਕ ਪਹੁੰਚਾਉਣ ਵਾਸਤੇ ਨਹੀਂ ਬਣੀ ਹੁੰਦੀ, ਤੇ ਕਈ ਸੜਕਾਂ ਦਿਲ ਨੂੰ ਸਕੂਨ ਦੇਣ ਵਾਸਤੇ ਬਣੀਆਂ ਹੁੰਦੀਆਂ ਨੇ। ਤੇ ਜਿਹੜੀ ਇਹ ਸੜਕ ਆ ਜੀ, ਦਿਲ ਨੂੰ ਸਕੂਨ ਦੇਣ ਵਾਲੀਆਂ ਸੜਕਾਂ ਦੇ ਵਿੱਚੋਂ ਇੱਕ ਸੜਕ ਆ ਜਿਹੜੀ ਪਿੰਡਾਂ ਦੇ ਵਿੱਚੋਂ ਜਾਂਦੀ ਹੈ ਸੜਕ। ਤੇ ਆਸੇ-ਪਾਸੇ ਦਾ ਤੁਸੀਂ ਮਾਹੌਲ ਦੇਖ ਹੀ ਚੁੱਕੇ ਹੋ ਜੀ, ਜਿਹੜਾ ਬੜਾ ਮਨ ਨੂੰ ਭਾ ਰਿਹਾ ਹੈਗਾ। ਆਸੇ-ਪਾਸੇ ਕੁਦਰਤ ਦੀ ਖਾਮੋਸ਼ੀ ਜੋ ਬਿਨਾਂ ਬੋਲੇ ਆਪਣੇ ਰੰਗ ਦੱਸਦੀ ਆ।
ਆਪਣੇ ਸੁਣਿਆ ਜਾਂਦਾ ਵੀ ਸਰੋਂ ਦਾ ਸਾਗ ਆਪਣੇ ਪੰਜਾਬ ਦੇ ਵਿੱਚ ਪੂਰਾ ਮਸ਼ਹੂਰ ਆ, ਤੇ ਜਿਹੜੀ ਸਰੋਂ ਦੀ ਖੇਤੀ ਉਗਾਉਣ ਵਾਲੇ ਆ ਜੀ, ਉਹ ਹੈਗੇ ਆ ਰਾਜਸਥਾਨ। ਆਪਾਂ ਪਿੱਛੇ ਕਈ ਚਿਰਾਂ ਤੋਂ ਦੇਖਦੇ ਆ ਰਹੇ ਆ ਵੀ ਆਸੇ-ਪਾਸੇ ਜਿਹੜੀਆਂ ਫਸਲਾਂ ਹੈਗੀਆਂ, ਤਕਰੀਬਨ ਜਿਹੜੀ ਵੱਧ ਮਾਤਰਾ ਦੇ ਵਿੱਚ ਇੱਧਰ ਫਸਲ ਹੈਗੀ ਆ ਜੀ, ਉਹ ਸਰੋਂ ਦੀ ਫਸਲ ਆ, ਤੇ ਉਗਾਉਂਦੇ ਵੱਧ ਇਹ ਆ ਜੀ, ਮਸ਼ਹੂਰ ਆਪਣੇ ਪੰਜਾਬ ਦੇ ਵਿੱਚ। ਤੇ ਆਸੇ-ਪਾਸੇ ਬਈ ਜਿਹੜੇ ਘਰ ਆ ਜਾਂਦੇ ਆ ਨਾ, ਹੋਰ ਵੀ ਇਸ ਸੜਕ ਨੂੰ ਚਾਰ ਚੰਨ ਲੱਗ ਜਾਂਦੇ ਆ, ਆਪਣੇ ਸਫ਼ਰ ਨੂੰ ਚਾਰ ਚੰਨ ਲੱਗ ਜਾਂਦੇ ਆ, ਕਿਉਂਕਿ ਇਦਾਂ ਦਾ ਮਾਹੌਲ ਆਪਾਂ ਕਦੇ ਨਹੀਂ ਦੇਖਿਆ। ਰਾਜਸਥਾਨ ਦੇ ਵਿੱਚ ਆਪਾਂ ਪਹਿਲਾਂ ਜਾਈਦਾ ਸੀ, ਕਿਉਂਕਿ ਭੂਆ ਆਪਣੇ ਰਾਜਸਥਾਨ ਦੇ ਵਿੱਚ ਹੀ ਵਿਆਹੇ ਹੋਏ ਆ, ਤੇ ਜਾਈਦਾ ਸੀ, ਪਰ ਭਾਈ ਇਦਾਂ ਦਾ ਮਾਹੌਲ ਦੇਖਣ ਨੂੰ ਨਹੀਂ ਮਿਲਦਾ ਸੀਗਾ ਜਿੱਦਾਂ ਦਾ ਮਾਹੌਲ ਹੁਣ ਦੇਖਣ ਨੂੰ ਮਿਲ ਰਿਹਾ ਹੈਗਾ। ਪਤਾ ਨਹੀਂ ਤਾਂ ਭਾਈ ਉਦੋਂ ਫਿਰ ਬੱਸ ਤੇ ਜਾਂਦੇ ਸੀਗੇ ਜਾਂ ਰੇਲ ਗੱਡੀ ਤੇ ਜਾਂਦੇ ਸੀਗੇ, ਪਤਾ ਨਹੀਂ ਲੱਗਦਾ ਸੀ ਇੰਨਾ ਕੁਝ। ਤੇ ਹੁਣ ਭਾਈ ਆਪਣੇ ਕੋਲੇ ਸਾਈਕਲ ਆਪਣਾ, ਵਿੱਚ ਦੀ ਜਿੱਧਰ ਚਿੱਤ ਕਰਦਾ ਉੱਥੇ ਖੜਾ ਲਈਦਾ ਗਾ, ਤੇ ਉੱਥੇ ਖੜ ਕੇ ਇਸ ਕੁਦਰਤ ਦਾ ਜਿਹੜਾ ਰੰਗ ਆ ਉਹਦਾ ਆਨੰਦ ਮਾਣ ਲਈਦਾ ਗਾ। ਇਹ ਵੀ ਕੋਈ ਕੁਦਰਤ ਤੋਂ ਘੱਟ ਨਹੀਂ ਆ ਜੀ, ਜਿਹੜੇ ਹਿਸਾਬ ਨਾਲ ਇੱਥੇ ਫਸਲਾਂ ਹੁੰਦੀਆਂ ਨੇ, ਕਿਉਂਕਿ ਬਾਈ ਟਿੱਬਿਆਂ ਦੇ ਉੱਪਰ ਫਸਲਾਂ ਉਗਾਉਣੀਆਂ ਕੋਈ ਸੌਖੀ ਗੱਲ ਨਹੀਂ ਹੈਗੀ। ਉਹ ਵੀ ਇਹਨਾਂ ਨੂੰ ਇੰਨਾ ਔਖਾ ਪਾਣੀ ਦੇਣਾ ਤੇ ਫੁਹਾਰੇ ਲਾਉਣੇ, ਫੁਹਾਰਿਆਂ ਦੀਆਂ ਪਹਿਲਾਂ ਪਾਈਪਾਂ ਸੈੱਟ ਕਰਨੀਆਂ, ਤੇ ਉਹ ਫੁਹਾਰੇ ਲੱਗੇ ਹੀ ਹੋਏ ਆ ਜੀ। ਤੇ ਅੱਜ ਪਤਾ ਲੱਗਦਾ ਭਾਈ ਆਪਾਂ ਰਾਜਸਥਾਨ ਦੇ ਵਿੱਚ ਹੀ ਫਿਰਦੇ ਆ, ਕਿਉਂਕਿ ਪਿੱਛੇ ਆਪਾਂ ਨੂੰ ਐਦਾਂ ਦਾ ਮਾਹੌਲ ਟੱਕਰਿਆ ਨਹੀਂ ਸੀਗਾ, ਤੇ ਅੱਜ ਮਾਹੌਲ ਬਿਲਕੁਲ ਰਾਜਸਥਾਨ ਵਾਲਾ ਹੀ ਹੈ ਜੀ। ਤੇ ਜੇ ਕੈਮਰਾ ਉੱਪਰ ਚੱਕ ਕੇ ਕਰਕੇ ਦਿਖਾਵਾਂਗੇ ਜੀ, ਇਹ ਬੜੀ ਸੋਹਣੀ ਗੱਲਬਾਤ ਆ ਜੀ ਇਸ ਸੜਕ ਦੀ। ਤੇ ਹੁਣ ਚਾਹ ਵਾਲਾ ਕੋਈ ਅੱਡਾ ਮਿਲ ਜੇ ਜੀ ਆਪਾਂ ਨੂੰ, ਜਿੱਥੇ ਆਪਾਂ ਚਾਹ ਪਾਣੀ ਪੀ ਲਈਏ ਤੇ ਫੇਰ ਅੱਗੇ ਵੱਲ ਨੂੰ ਵਧਾਂਗੇ, ਕਿਉਂਕਿ ਚਾਹ ਪਾਣੀ ਤਾਂ ਭਾਈ ਆਪਣੀ ਖੁਰਾਕ ਆ, ਜ਼ਰੂਰੀ ਆ ਆਪਾਂ ਨੂੰ। ਰੋਟੀ ਮਿਲੇ ਚਾਹੇ ਨਾ ਮਿਲੇ, ਪਰ ਚਾਹ ਮਿਲਣੀ ਆਪਾਂ ਨੂੰ ਬਹੁਤ ਜ਼ਰੂਰੀ ਆ। ਪਿੰਡਾਂ ਦੇ ਪਿੰਡ ਤਾਂ ਆ ਹੀ ਜਾਂਦੇ ਆ ਜੀ ਇਸ ਰਾਹ ਦੇ ਉੱਪਰ, ਤੇ ਪਰ ਜਿਹੜੀ ਇਕੱਲਾ ਕਿਆਰਾ ਘਰ ਆ ਜਾਂਦਾ, ਜਿਹਨੂੰ ਢਾਣੀ ਕਹਿੰਦੇ ਆ, ਉਹ ਬੜਾ ਸੋਹਣਾ ਮਾਹੌਲ ਦੇ ਵਿੱਚ ਰਹਿੰਦੇ ਆ ਜੀ। ਪੰਜਾਹ ਕਿਲੋਮੀਟਰ ਦਾ ਸਫ਼ਰ ਆਪਾਂ ਕੱਢ ਆਏ ਆ ਜੀ ਬੜੇ ਸੋਹਣੇ ਰਾਹ ਤੋਂ, ਤੇ ਹੁਣ ਮੇਨ ਅੱਗੇ ਹਾਈਵੇ ਆ ਗਿਆ ਹੈਗਾ ਜੀ। ਹਾਈਵੇ ਤਾਂ ਇਹ ਵੀ ਨਹੀਂ ਆ, ਸੜਕ ਤਾਂ ਛੋਟੀ ਆ, ਪਰ ਇੱਧਰ ਨਾਲੋਂ ਜਿਹੜੀ ਸੜਕ ਸੀਗੀ ਥੋੜੀ ਜਿਹੀ ਵੱਡੀ ਹੋ ਗਈ ਆ ਸੜਕ। ਤੇ ਇਹ ਸ਼ਹਿਰ ਆ ਗਿਆ ਜੀ ਬੜਾ ਬੈਰਾਸਰ, ਬੜਾ ਬੈਰਾਸਰ ਇਹ ਸ਼ਹਿਰ ਆ ਜੀ। ਤੇ ਸ਼ਹਿਰ ਪਤਾ ਨਹੀਂ ਪਿੰਡ ਆ, ਜਿਹੜੇ ਹਿਸਾਬ ਨਾਲ ਇਹ ਬਾਜ਼ਾਰ ਲੱਗਿਆ ਹੋਏਗਾ ਸ਼ਹਿਰ ਹੀ ਹੋਊਗਾ, ਕਿਉਂਕਿ ਪਿੱਛੇ ਆਪਾਂ ਨੂੰ ਕੋਈ ਐਡੀ ਚਹਿਲ ਪਹਿਲ ਰੌਣਕ ਜਾਂ ਦਿਖੀ ਨਹੀਂ। ਇਧਰਲੇ ਪਾਸੇ ਆਹ ਦੁਕਾਨ ਆਈ ਆ ਜੀ, ਤੇ ਕੁਛ ਖਾਣ ਪੀਣ ਲਈ ਲੈ ਲਈਏ। ਤੇ ਸਵੇਰ ਦੇ ਆਪਾਂ ਚਾਹ ਹੀ ਪੀ ਜਾਂਦੇ ਆ। ਤੇ ਕੇਲੇ ਤੇ ਸੇਬ ਲੈ ਲਾਂਗੇ ਜੀ।
कर दे नहीं देना है जी। सौ रुपया तन्ने के बार पचा सौ शानदार है।
ਹੋ ਗਿਆ ਜੀ, किलो सेब हो गए और किलो दर्जन केलों की होगी। हाँ जी, सेब कितने रुपए किलो है जी?
सौ रुपए किलो।
सौ रुपये किलो। तो केले
केले चालीस रुपए किलो।
चालीस रुपए किलो। ठीक है जी। तो कितने हो गए टोटल अभी जी?
डेढ़ सौ रुपये हो गए। पचास के केले कर दिए आपके।
डेढ़ सौ रुपये।
छोटनिया ये दिया ने दो तीन तय।
ठीक है जी। ਆ ਲਓ ਜੀ, ਉਹ ਆ ਲਓ, ਲੈ ਕੇ ਜਾਓ, ਛਿੱਲ ਕੇ ਜਾ ਕੇ ਨੂਨ ਲਾਓ। ਆ ਗਿਆ।
ਕੀ ਇਧਰਲੀ ਬੋਰੀ ਚ ਕੀ ਆ?
ਸੇਬ ਤੇ ਕੇਲੇ ਆ,
ਮੈਂ ਕਿਹਾ ਕਿਤੇ ਸੀਮੈਂਟ ਤੇ ਬਜਰੀ ਦਿੱਤੀ ਆ।
ਸੀਮੈਂਟ ਦੇ ਬਜਰੀ। ਉਸ ਸ਼ਹਿਰ ਤੋਂ ਤੁਰ ਪਏ ਸੀਗੇ ਜੀ ਕੇਲੇ ਤੇ ਜਿਹੜੇ ਸੇਬ ਖਾ ਕੇ, ਤੇ ਪੀਣੀ ਤਾਂ ਭਾਈ ਚਾਹ ਸੀਗੀ ਹਨਾ, ਪਰ ਚਾਹ ਦਾ ਕੋਈ ਸਬੱਬ ਜਿਹਾ ਨਹੀਂ ਬਣਿਆ। ਤੇ ਉੱਥੇ ਵੈਸੇ ਦੁਕਾਨ ਵੀ ਹੈ ਨਹੀਂ ਸੀ ਚਾਹ ਵਾਲੀ, ਇਕੱਲੇ ਫਰੂਟਾਂ ਫਰਾਟਾਂ ਦੀ ਸੀਗੀ ਤੇ ਜਾਂ ਹੋਰ ਕੁਛ ਸੀਗੇ ਜੀ, ਜਿਵੇਂ ਕਾਰ ਵਾਸ਼ਿੰਗ ਵਾਲੇ ਦੁਕਾਨਾਂ ਦੁਕਾਨਾਂ ਸੀਗੀਆਂ ਜਾਂ ਫਰੂਟਾਂ ਫਰਾਟਾਂ ਦੀਆਂ ਸੀਗੀਆਂ। ਚਾਹ ਵਾਲੀ ਦੁਕਾਨ ਆਪਾਂ ਨੂੰ ਲੱਭੀ ਨਹੀਂ ਤੇ ਪੀਤੀ ਨਹੀਂ ਚਾਹ। ਤੇ ਹੁਣ ਗਾਹਾਂ ਦੇਖਦੇ ਹਾਂ ਕਿਸੇ ਪਾਸੇ ਆਪਾਂ ਨੂੰ ਚਾਹ ਮਿਲ ਜੇ। ਤੇ ਚਾਹ ਵਾਲਾ ਔੜਕਾ ਜਿਹਾ ਲੱਗਿਆ ਪਿਆ, ਲੱਗਿਆ ਪਿਆ।
ਹਾਂ, ਵਾਹਵਾ ਟਾਈਮ ਹੋ ਗਿਆ ਪੀਤੇ ਨਹੀਂ।
ਹਾਂ, ਵਾਹਵਾ ਟਾਈਮ ਹੋ ਗਿਆ ਚਾਹ ਪੀਤੀ ਨਹੀਂ। ਤੇ ਚੱਲ ਗਾਹਾਂ ਚੱਲ ਕੇ ਪਹਿਲਾਂ ਤਾਂ ਚਾਹ ਹੀ ਪੀਨੇ ਆ ਜੀ, ਚਾਹ ਪੀ ਕੇ ਫਿਰ ਚੱਲਾਂਗੇ ਅੱਗੇ ਨੂੰ। ਤੇ ਪਹਿਲਾਂ ਤਾਂ ਭਾਈ ਵਧੀਆ ਫਸਲਾਂ ਦਿਖੀ ਜਾਂਦੀਆਂ ਸੀਗੀਆਂ ਆਸੇ-ਪਾਸੇ ਹਨਾ, ਵਧੀਆ ਚਿੱਤ ਲੱਗਿਆ ਹੋਇਆ ਸੀਗਾ। ਤੇ ਹੁਣ ਆ ਰੋਹੀ ਬੀਆਬਾਨ ਜਾ ਕੇ ਜਿਹੜਾ ਪਹਿਲਾਂ ਆਉਂਦਾ ਹੁੰਦਾ ਸੀਗਾ। ਤੇ ਬਸ ਇਹ ਸਫ਼ਰ ਜਲਦੀ ਜਲਦੀ ਕੱਢ ਲਈਏ ਜੀ, ਢਾਬਾ ਲੱਭੀਏ ਚਾਹ ਵਾਲਾ ਤੇ ਕਰੰਟ ਜੇ ਚ ਹੋਈਏ, ਅੱਗੇ ਦਾ ਸਫ਼ਰ ਆਪਾਂ ਫੇਰ ਕੱਢਾਂਗੇ ਜੀ। ਮਿਲ ਗਿਆ ਜੀ ਇੱਧਰ ਚਾਹ ਵਾਲਾ ਢਾਬਾ, ਕ੍ਰਿਸ਼ਨਾ ਹੋਟਲ, ਤੇ ਇੱਥੇ ਪੀਂਦੇ ਆ ਜੀ ਚਾਹ ਤੇ ਫੇਰ ਵਧਾਂਗੇ ਅੱਗੇ ਵੱਲ ਨੂੰ। ਬੜੇ ਟਾਈਮ ਦੀ ਤਮੰਨਾ ਸੀਗੀ ਭਾਈ ਚਾਹ ਪੀਵਾਂਗੇ ਚਾਹ ਪੀਵਾਂਗੇ, ਪਰ ਰਾਹ ਦੇ ਵਿੱਚ ਕੋਈ ਨਾ ਹੀ ਸਬੱਬ ਜਿਹਾ ਬਣਿਆ, ਨਾ ਹੀ ਕੋਈ ਢਾਬਾ ਆਇਆਗਾ। ਇੱਥੇ ਆ ਮੇਨ ਰੋਡ ਦੇ ਉੱਪਰ ਚੜ੍ਹ ਕੇ ਢਾਬਾ ਆਇਆਗਾ ਤੇ ਪੁੱਛਦੇ ਆ ਬਾਈ ਚਾਹ ਚੂ ਮਿਲ ਜੂ ਕਿ ਨਹੀਂ। ਨਮਸਕਾਰ ਜੀ, चाय मिल जाएगी? चाय दो कप चाय दे दो जी।
दो कप चाय दिए।
अदरक मत डालना जी।
अदरक मत डालिए, दो कप चाय दे दे, तेज मीठे दी।
हाँ जी, तेज ਮਿੱਠੇ ਦੀ।
ਹਾਂਜੀ ਹਾਂਜੀ। ਇੱਕ ਤਾਂ ਨਾ ਇਹਨਾਂ ਨੂੰ ਕਹਿਣਾ ਪੈਂਦਾ ਭਾਈ ਅਦਰਕ ਨਾ ਪਾਇਓ, ਇਹ ਅਦਰਕ ਪਾ ਪਾ ਨਾ ਸੰਘ ਮੱਚਣ ਲੱਗ ਜਾਂਦਾ ਜਦੋਂ ਪਹਿਲੀ ਘੋਟੀ ਅੰਦਰ ਜਾਂਦੀ ਆ ਤੇ ਬਸ ਹੋ ਜਾਂਦੀ ਹੁੰਦੀ ਆ। ਫਿਰ ਉਦੋਂ ਮੁੜ ਕੇ ਚਾਹ ਪੀਣ ਦਾ ਚੇਤ ਹੀ ਨਹੀਂ ਕਰਦਾ, ਤੇ ਪਹਿਲਾਂ ਹੀ ਕਹਿਣਾ ਪੈਂਦਾ ਵੀ ਭਾਈ ਅਦਰਕ ਨਾ ਪਾਇਓ। ਆਹ ਹੁਣੇ ਆਪਾਂ ਚਾਹ ਪੀ ਕੇ ਤੁਰੇ ਸੀਗੇ ਜੀ, ਥੋੜ੍ਹਾ ਟਾਈਮ ਹੋਇਆ ਪਿੱਛੇ ਜਿਹੜਾ ਦੋ ਕਿਲੋਮੀਟਰ ਵੀ ਅਜੇ ਆਪਾਂ ਆਏ ਨਹੀਂ। ਇਧਰਲੇ ਪਾਸੇ ਭਾਈ ਆਪਣੇ ਕੋਲੇ ਟਰੱਕ ਰੁਕਿਆ ਸੀਗਾ ਤੇ ਜਿਹਦੇ ਉੱਪਰ ਲਿਖਿਆ ਹੋਇਆ ਮਝੈਲ, ਤੇ ਥੱਲੇ ਆਪਾਂ ਨੰਬਰ ਪਲੇਟ ਵੱਲ ਧਿਆਨ ਮਾਰੀਏ ਤੇ ਪੀ ਬੀ ਜ਼ੀਰੋ ਪੰਜ ਆ ਜੀ, ਪੰਜਾਬ ਨੰਬਰ ਗੱਡੀ ਆ। ਤੇ ਭਰਾ ਵੀ ਆਪਣੇ ਬਿਲਕੁਲ ਪੰਜਾਬੀ ਆ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ? ਹੋਰ ਸੁਣਾਓ ਕਿੱਦਾਂ?
ਬਹੁਤ ਵਧੀਆ ਜੀ, ਹੋਰ ਸੁਣਾਓ ਠੀਕ ਠਾਕ ਹੋ ਜੀ?
ਬਹੁਤ ਵਧੀਆ। ਹਰਪਾਲ ਵੀਰੇ, ਤੁਹਾਨੂੰ ਵੇਖ ਕੇ ਨਾ ਬਹੁਤ ਜ਼ਿਆਦੀ ਯਾਰ ਤਾਂ ਮੰਨ ਲਓ ਖੁਸ਼ੀ ਹੋਈ। ਪਤਾ ਕਿਉਂ? ਇੱਕ ਨਾ ਪੰਜਾਬੀ ਆਪਣੇ, ਇੱਕ ਇੱਕ ਤੁਸੀਂ ਉੱਪਰੋਂ ਸਾਈਕਲ ਤੇ ਟਰੈਵਲ ਕਰ ਰਹੇ ਹੋ, ਬਹੁਤ ਘੱਟ ਬੰਦੇ ਇਦਾਂ ਦੇ।
ਹਾਂਜੀ
ਯਾਰ ਤੁਸੀਂ ਨਾ ਆਪਣੀ ਲਾਈਫ ਦਾ ਭਰਾ ਇੰਜੋਏ ਕਰ ਰਹੇ ਹੋ।
ਬਿਲਕੁਲ ਬਿਲਕੁਲ ਜੀ,
ਗੋਡ ਬਲੈਸ you, ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾਂ 'ਚ ਮੇਰਾ ਭਰਾ ਰੱਖੇ। ਹੋਰ ਕੋਈ ਆਓ ਕਿਸੇ ਸੇਵਾ।
ਬਹੁਤ ਧੰਨਵਾਦ ਜੀ।
ਬਾਕੀ ਨਾ ਬਾਈ ਉਹਨਾਂ ਦਾ ਯਾਰ ਪੇਜ ਫੋਲੋ ਕਰਿਓ, ਬਹੁਤ ਸੋਹਣਾ ਕਨਸੈਪਟ ਆ।
ਬਸ ਬਸ
ਤੁਸੀਂ ਸਾਰਾ ਕੁਝ ਯਾਰ ਵੇਖੋਗੇ ਤੇ ਆਖੋਗੇ ਯਾਰ ਲਾਈ ਆਈ ਫੇਲਾਂ ਦੀ ਆ। ਬੰਦੇ ਸਟ੍ਰੈਸ ਚੋਂ ਬਾਹਰ ਆਏ ਯਾਰ ਸਾਰੇ, ਇਹ ਨਹੀਂ ਵੀ ਘਰਾਂ ਦੀ ਯਾਨੀ ਕਿ ਸੌ ਗੱਲਾਂ ਦੀਆਂ, ਆਪਦਾ ਵਧੀਆ ਲਾਈਫ ਇੰਜੋਏ ਕਰ ਰਹੇ। ਤੇ ਬਾਕੀ ਤੁਸੀਂ ਡੇਲੀ ਇਹਨਾਂ ਵੀਰਾਂ ਨਾਲ ਜੁੜੇ ਰਹੋ, ਨਵੇਂ ਤੋਂ ਨਵੇਂ ਬਲੌਗ ਵੇਖੋਗੇ ਵੀਰਾਂ ਨਾਲ ਦੇ ਨਾ। ਬਾਕੀ ਮੇਰਾ ਭਰਾ ਚੜ੍ਹਦੀਆਂ ਕਲਾਂ ਮਹਾਰਾਜ ਰੱਖੇ। ਹੋਰ ਦੱਸੋ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਤੇ ਬਹੁਤ ਸੋਹਣੀਆਂ ਗੱਲਾਂ ਆਪਣੇ ਵੱਡੇ ਭਾਈ ਨੇ ਕਹੀਆਂ ਨੇ। ਤੇ ਭਾਈ ਦਾ ਆਪਾਂ ਨਾਂ ਪੁੱਛ ਲੈਣਾ। ਭਾਈ ਤੁਹਾਡਾ ਨਾਂ ਦੱਸ ਦਿਓ ਕੀ ਹੈ ਜੀ?
ਮੇਰਾ ਨਾਮ ਹੈਗਾ ਜੀ ਵੀਰ ਜੀ, ਸਿੱਧਾ ਨਾਂ ਦਿਲਬਾਗ ਸਿੰਘ ਆ, ਪੁੱਠਾ ਨਾਮ ਮੇਰਾ ਹੈਗਾ ਜੀ ਵਲਟੋਹੇ ਵਾਲਾ, ਮੈਨੂੰ ਕਹਿੰਦੇ ਹੀਰਾ। ਠੀਕ ਆ, ਕੋਈ ਆ ਪੰਜਾਬ ਪੁੱਠਾ, ਕੋਈ ਫੋਟੋਗ੍ਰਾਫਰ ਵੀ ਕਹਿ ਦਿੰਦਾ ਜੋ, ਕੋਈ ਕਹਿ ਘਰ ਦਾ ਜੋ ਨਾਈ, ਠੀਕ ਆ, ਆਪਣੇ ਕੰਮ ਬੜੇ ਆ।
ਪੁੱਟਾ ਨਾ, ਇਹ ਪੰਜਾਬੀ ਦਾ ਤਾਂ ਹੁੰਦਾ ਹੀ ਹੁੰਦਾ ਗਾ।
ਬਾਕੀ ਹੁਣ ਹੁਣ ਮੈਂ ਨਾ ਬਾਈ ਦਾ ਆਇਆ ਮਤਲਬ ਟਰੱਕ ਤੇ, ਮੈਂ ਵੀ ਆਪਾਂ ਟਰੱਕ ਦਾ ਮਾਹੌਲ ਚੱਲ ਯਾਰ ਵੇਖ ਕੇ ਆਈਏ।
ਅੱਛਾ ਅੱਛਾ ਜੀ, ਅੱਛਾ ਅੱਛਾ ਜੀ।
ਹਾਂ,
ਚੰਨੀ ਵਾਂਗੂ ਸਾਰੇ ਕੰਮ ਕੀਤੇ ਆ ਜੀ।
ਸਾਰੇ ਸਾਰੇ A to Z, ਪਤਾ ਕਿਉਂ ਕਰਨੇ ਪੈਂਦੇ?
ਛੱਡਣਾ ਕੋਈ ਨਹੀਂ ਇਹਦੇ।
ਆਪਾਂ ਹੈਗੇ ਮਿਡਲ ਕਲਾਸ ਵਾਲੇ, ਸਾਰਾ ਕੁਝ ਆਪਾਂ ਕੀਤਾ, ਆਪਾਂ ਸਮੇਂ ਦੇ ਹਿਸਾਬ ਨਾਲ ਵੀਰੇ ਬਦਲਣਾ ਪੈਂਦਾ ਨਾ।
ਬਿਲਕੁਲ ਬਿਲਕੁਲ ਜੀ,
ਜੇ ਆਪਾਂ ਇੱਕ ਥਾਂ ਤੇ ਖੜ ਕੇ, ਪਾਣੀ ਖੜ ਕੇ ਉਹਨੂੰ ਪੈ ਜਾਂਦਾ ਜੰਗਾਲ ਜਾਲਾ।
ਬਿਲਕੁਲ ਬਿਲਕੁਲ। ਹਾਂ ਹਾਂ ਬਿਲਕੁਲ ਜੀ,
ਜ਼ਿੰਦਗੀ ਇਦਾਂ ਜੇ ਆਪਾਂ ਖੜ ਗਏ ਨਾ, ਫਿਰ ਗਾਂਹ ਨਹੀਂ ਲੰਘਿਆ ਜਾਣਾ, ਵਹਿੰਦੇ ਰਹਿਣਾ ਚਾਹੀਦਾ ਕੁਛ ਨਾ ਕੁਛ।
ਉਹ ਵਹਿੰਦੇ ਰਹਿਣਾ ਚਾਹੀਦਾ ਗਾ ਜੀ। ਤੇ ਬਾਈ ਤੁਹਾਡਾ ਕੀ ਨਾਮ ਹੈ ਜੀ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ ਜੀ।
ਹਾਂਜੀ, ਅਸੀਂ ਹੈਗੇ ਆ ਜੀ ਭਿੱਖੀਵਿੰਡ ਤੋਂ, ਦ- ਪੱਟੀ ਏਰੀਆ।
ਤੇ ਆਪਾਂ ਕਿੱਥੋਂ ਆ ਬਾਈ? ਭਿੱਖੀ ਪਿੰਡ।
ਹਾਂਜੀ।
ਭਿੱਖੀ
ਦਰਾਜ ਕੇ ਪਿੰਡ, ਦਰਾਜ ਕੇ।
ਭਿੱਖੀ ਇੱਕ ਮਾਨਸੇ ਕੋਲੇ ਵੀ ਪੈ ਜਾਂਦਾ ਨਾ।
ਨਹੀਂ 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 ਨਹੀਂ,
ਨਾ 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 ਨਾ,
ਹੋਰ ਜੀ?
ਇਹ ਪੱਟੀ ਏਰੀਆ ਬਲੋ ਡਿਸਟ੍ਰਿਕਟ ਤਰਨਤਾਰਨ।
ਇਹ ਆਪਣਾ ਪੱਟੀ ਏਰੀਆ,
ਤਰਨ ਤਾਰਨ। ਅੱਛਾ, ਮਾਝੇ ਵਾਲੇ ਹੋ ਜੀ, ਤਾਂ ਹੀ ਤਾਂ ਮਜ਼ਾ
ਹਾਂਜੀ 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 ਹਾਂਜੀ
ਆਪਣਾ ਪਿੰਡ ਆ
ਲਿਖਿਆ
ਹਾਂਜੀ।
ਵਲਟੋਹਾ।
ਵਲਟੋਹਾ।
ਵਲਟੋਹਾ ਪਿੰਡ ਆਪਣਾ ਬਹੁਤ ਜ਼ਿਆਦਾ, ਆਪਣੇ ਨਾ ਦੇ ਮੰਤਰੀ ਆ ਵਿਰਸਾ ਸਿੰਘ
ਵਲਟੋਹਾ
ਅੱਛਾ ਜੀ, ਅੱਛਾ ਅੱਛਾ ਜੀ,
ਵਲਟੋਹਾ ਜੀ। ਹਾਂ, ਮਤਲਬ ਮੰਨਿਆ ਪਰਮੰਨਿਆ ਪਿੰਡ ਆ।
ਸਾਡਾ ਇੱਕ ਫੋਲੋਅਰ ਵੀ ਹੈਗਾ ਵਲਟੋਹੇ ਤੋਂ, ਚਾਨਣ ਵਲਟੋਹਾ ਸਾਡਾ ਇੱਕ ਫੋਲੋਅਰ ਹੈਗਾ।
ਹਾਂਜੀ, ਚਾਨਣ ਵਲਟੋਹਾ,
ਉਹ ਤੈਨੂੰ ਚੰਨਾ ਨਹੀਂ ਆ।
ਹਾਂ ਹੋ ਸਕਦਾ। ਉਹ ਆਪਣੇ ਬੰਦੇ ਹੈਗੇ ਯਾਰ ਕਾਫੀ, ਮਤਲਬ ਕਿ ਇੱਕ ਆਪਣਾ ਬ੍ਰਦਰ ਆ, ਉਹ ਫੋਟੋਗ੍ਰਾਫਰ ਆ, ਤੇ ਉਹਦਾ ਵੀ ਨਾਂ ਚਾਨਣ ਆ, ਤੇ ਇੱਕ ਆਪਣਾ ਮਿੱਤਰ ਆ, ਉਹਦਾ ਵੀ ਨਾਮ ਮਤਲਬ ਕਿ ਚੰਨਾ ਵਾ, ਹੋ ਸਕਦਾ ਮਤਲਬ ਉਹੀ ਹੋਵੇ।
ਅੱਛਾ ਅੱਛਾ ਚਲੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਜੀ।
ਓਕੇ ਭਰਾ, ਧੰਨਵਾਦ, ਮਿਹਰਬਾਨੀ ਭਰਾ।
ਤੇ ਭਾਈਆਂ ਨੇ ਆਪਾਂ ਨੂੰ ਚਾਹ ਪਿਆਈ ਆ ਜੀ, ਤੇ ਚਾਹ ਪਾਣੀ ਆਪਾਂ ਪੀ ਲਿਆ।
ਓਕੇ ਮੇਰਾ ਵੀਰ,
ਹੁਣੀ ਪਿੱਛੋਂ ਪੀ ਕੇ ਤੁਰੇ ਸੀ ਤੇ ਭਾਈ ਕਹਿੰਦੇ ਭਾਈ ਪੀ ਕੇ ਜਾਣੀ ਪਊ ਚਾਹ ਤਾਂ।
ਨਹੀਂ, ਵੀਰ ਪੰਜਾਬੀ ਮਿਲੇ ਆ, ਇੰਨਾ ਕੁ ਤਾਂ ਬਣਦਾ ਹੈ।
ਬਿਲਕੁਲ ਬਿਲਕੁਲ ਜੀ, ਜਿੱਥੇ ਪੰਜਾਬੀ ਮਿਲ ਜਾਂਦੇ ਫਿਰ ਚਾਹ ਵਾਲਾ ਕੱਪ ਕੱਪ ਤਾਂ ਹੁੰਦਾ ਹੀ ਹੁੰਦਾਗਾ। ਪੰਜਾਬੀਆਂ ਕੋਲ ਇਹੀ ਆ ਜੀ, ਚਾਹ ਹੀ ਆ ਇਕੱਲੀ।
ਚਾਹ ਹੀ ਫੇਮਸ ਹੈ ਆਪਣੀ।
ਸਹੀ ਹੈ, ਸਹੀ ਗੱਲ। ਸਭ ਤੋਂ ਪਹਿਲਾਂ ਸਾਡਾ ਆਪਣਾ ਨਾ ਕੰਮ ਹੀ ਇਹੋ ਆ, ਕੋਈ ਜਾਣਦਾ ਜਾਂ ਨਹੀਂ ਜਾਣਦਾ, ਪਹਿਲਾਂ ਆ ਜਾਓ ਯਾਰ ਚਾਹ ਪੀਏ, ਬਾਕੀ ਕੁਝ ਬਾਅਦ ਚ।
ਚਲੋ ਠੀਕ ਆ ਬ్రో। ਬਿਲਕੁਲ, ਹਾਂ ਬਿਲਕੁਲ ਜੀ,
ਓਕੇ ਮੇਰਾ ਭਰਾ,
ਜਾਣ ਪਛਾਣ ਬੈਠਿਆਂ ਬਣ
ਬਹੁਤ ਧੰਨਵਾਦ,
ਤਿੰਨ ਵਾਰੀ ਹੱਥ ਮਿਲਾ ਲਿਆ ਯਾਰ ਆਪਾਂ।
ਜਾਂਦੀ ਆ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ।
ਓਕੇ ਮੇਰਾ ਭਰਾ, ਓਕੇ।
ਠੀਕ ਹੈ ਬ్రో, ਬਹੁਤ ਧੰਨਵਾਦ ਜੀ। ਤੇ ਹੁਣ ਆਪਾਂ ਵੀ ਚੱਲੀਏ ਵਧੀਆ ਅੱਗੇ ਵੱਲ ਨੂੰ ਜੀ। ਹਨੇਰਾ ਟਾਈਮ ਤੋਂ ਟਾਈਮ ਹੋ ਹੀ ਜਾਂਦਾ ਹੈਗਾ, ਤੇ ਹਨੇਰਾ ਹੋਣ ਤੋਂ ਪਹਿਲਾਂ ਕਿਸੇ ਆਪਾਂ ਖਲ ਖੂੰਜੇ ਲੱਗ ਜਾਈਏ ਤਾਂ ਬਹੁਤ ਚੰਗੀ ਗੱਲ ਆ। ਤੇ ਆਪਾਂ ਵੀ ਮਾਰੀਏ ਜੀ ਆਪਣਾ ਨੀਲੇ ਝੋਟੇ ਦੇ ਪੈਡਲ। ਚੱਲ ਪਏ ਜੀ ਆਪਾਂ ਬਾਈਆਂ ਕੋਲੋਂ, ਤੇ ਸੂਰਜ ਛਿਪ ਗਿਆ ਜੀ ਦੇਖਦਿਆਂ ਦੇਖਦਿਆਂ ਹੀ। ਤੇ ਹੁਣ ਆਪਾਂ ਨੂੰ ਵੀ ਵਧਣਾ ਚਾਹੀਦਾ ਅੱਗੇ ਨੂੰ, ਤੇ ਦੇਖਦੇ ਹਾਂ ਜੀ ਕਿਸੇ ਪਾਸੇ ਤਾਂ ਪਹੁੰਚਾਂਗੇ, ਕਿਉਂਕਿ ਰਹਿਣ ਲਈ ਜਗ੍ਹਾ ਜਲਦੀ ਜਲਦੀ ਭਾਲ ਲਈਏ। ਅੱਜ ਥੋੜੀ ਜਿਹੀ ਸੇਫ ਜਿਹੀ ਜਗ੍ਹਾ ਭਾਲਾਂਗੇ, ਕਿਉਂਕਿ ਰਾਤ ਬਈ ਆਪਾਂ ਵੈਸੇ ਹੀ ਜਾ ਕੇ ਤੰਬੂ ਗੱਡਤਾ ਸੀਗਾ ਤੇ ਮੁੜ ਕੇ ਸਾਰੀ ਰਾਤ ਤਰੇਲ ਦੇ ਵਿੱਚ ਭਿੱਜੀ ਗਏ। ਤੇ ਅੱਜ ਦੇਖਾਂਗੇ ਕੋਈ ਢਾਬੇ ਢੂਬੇ ਤੇ ਤੇ ਜਾਂ ਕਿਸੇ ਪੈਟਰੋਲ ਪੰਪ ਦੇ ਥੱਲੇ ਲਾਵਾਂਗੇ ਜਾ ਕੇ ਟੈਂਟ, ਜਿਹੜਾ ਰਾਤ ਨੂੰ ਬੰਦ ਹੋ ਜਾਂਦਾ ਹੋਵੇ। ਹਨੇਰਾ ਢਲਣ ਲੱਗ ਗਿਆ ਜੀ, ਤੇ ਲਾਈਟਾਂ ਵੀ ਹਲਕੀਆਂ ਹਲਕੀਆਂ ਮਸ਼ੀਨਰੀਆਂ ਦੀਆਂ ਚੱਲਣ ਲੱਗ ਗਈਆਂ। ਤੇ ਆਸੇ-ਪਾਸੇ ਕੁਛ ਨਹੀਂ ਹੈ ਜੀ, ਇਕੱਲੇ ਬਸ ਆਹ ਦਰਖਤ ਜਿਹੇ ਹੀ ਆ। ਤੇ ਪਿੱਛੇ ਤਾਂ ਇਕੱਲੇ ਸਾਰੇ ਦਰਖਤ ਹੀ ਸੀਗੇ, ਤੇ ਆ ਗਾਹਾਂ ਫੇਰ ਏਰੀਆ ਜਿਹੜਾ ਸ਼ੁਰੂ ਹੋ ਗਿਆ ਹਰਿਆਲੀ ਵਾਲਾ। ਤੇ ਪਿੱਛੇ ਤਾਂ ਭਾਈ ਜਾਨਵਰਾਂ ਦੇ ਕਹਿੰਦੇ ਕਹਿੰਦੇ ਜਾਨਵਰਾਂ ਵਾਲਾ ਖੇਤਰ ਆ, ਕਹਿੰਦੇ ਭਾਈ ਹਿਰਨ ਹੁਰਨ ਰੋਜ਼ ਰਾਜ ਐਂ ਦੇਖਣ ਨੂੰ ਮਿਲ ਜਾਂਦੇ ਸੀ। ਲੰਘੇ ਵੀ ਆ ਦੋ ਤਿੰਨ ਗਾਹਾਂ ਤੋਂ। ਤੇ ਅੱਗੇ ਹੁਣ ਫੇਰ ਏਰੀਆ ਜਿਹੜਾ ਫਸਲਾਂ ਵਾਲਾ ਸ਼ੁਰੂ ਹੋ ਗਿਆ ਗਾ। ਤੇ ਅੱਜ ਭਾਈ ਆਪਾਂ ਥੋੜਾ ਜਿਹਾ ਵਧੀਆ ਜਗ੍ਹਾ ਲੱਭਾਂਗੇ। ਹਾਂਜੀ,
ਇੱਥੇ ਤਾਂ ਗਿੱਧੇ ਬਾਗੜ ਵੇਲੇ ਹੋਣਗੇ।
ਤੇ ਪਿੱਛੇ ਲੰਘਿਆ ਤਾਂ ਸੀਗਾ ਰੋਜ਼। ਤੇ ਅੱਜ ਬਾਈ ਕੋਈ ਜਗ੍ਹਾ ਜਿਹੜੀ ਵਧੀਆ ਜੀ ਲੱਭਾਂਗੇ ਜਿੱਥੇ ਤਰੇਲ ਤਰੂਲ ਨਾ ਪਵੇ। ਪਿੱਛੇ ਦੱਸ ਕੇ ਆਏ ਆ, ਪੈਟਰੋਲ ਪੰਪ ਤੇ ਸੌਵਾਂਗੇ ਅੱਜ। ਪਹੁੰਚ ਗਏ ਜੀ ਆਪਾਂ ਭਾਦਰਾ, ਤੇ ਇੱਕ ਕਿਲੋਮੀਟਰ ਰਹਿ ਗਿਆ ਜੀ ਅੱਗੇ ਸ਼ਹਿਰ। ਤੇ ਉਸ ਤੋਂ ਪਹਿਲਾਂ ਢਾਬਾ ਆਇਆ ਸੀਗਾ ਵੀ ਰੋਟੀ ਪਾਣੀ ਖਾ ਲਈਏ ਹਨਾ ਆਪਣਾ। ਤੇ ਆਹ ਅੱਜ ਆਪਣਾ ਰੋਟੀ ਪਾਣੀ ਹੈ ਜੀ, ਸਾਗ ਆ, ਦਾਲ ਆ ਤੇ ਆਹ ਰੋਟੀਆਂ ਨੇ ਜੀ।
ਭਾਦਰਾ ਤੋਂ ਡੇਢ ਕਿਲੋਮੀਟਰ ਜਿਹੜਾ ਆਪਾਂ ਪਿੱਛੇ ਰੁਕੇ ਹੋਏ ਆ, ਤੇ ਆ ਪਿੱਛੇ ਢਾਬਾ ਸੀਗਾ ਜੀ, ਤੇ ਇੱਥੇ ਰੁਕੇ ਸੀਗੇ ਵੀ ਚੱਲ ਰੋਟੀ ਪਾਣੀ ਖਾ ਲਈਏ ਹਨਾ। ਤੇ ਰੋਟੀ ਪਾਣੀ ਖਾਂਦਿਆਂ ਖਾਂਦਿਆਂ ਭਾਈ ਆਪਾਂ ਬਾਈ ਨੂੰ ਪੁੱਛ ਵੀ ਲਿਆ ਵੀ ਭਾਈ ਰਹਿਣ ਲਈ ਜਗ੍ਹਾ ਮਿਲ ਜੂਗੀ, ਤੇ ਬਾਈ ਕਹਿੰਦੇ ਜੀ ਸਦਕੇ ਰਹੋ ਜੀ ਤੁਸੀਂ, ਤੇ ਰਹਿਣ ਲਈ ਆਪਣੇ ਕੋਲੇ ਜਗ੍ਹਾ ਕਹਿੰਦੇ ਹੈਗੀ ਆ। ਤੇ ਰਹਿਣ ਲਈ ਜਗ੍ਹਾ ਆਪਣੇ ਕੋਲੇ ਵਧੀਆ ਮਿਲ ਗਈ ਅੱਜ। ਤੇ ਸਾਈਕਲ ਵੀ ਜਿਹੜੇ ਥੱਲੇ ਪਾਤੇ ਜੀ ਆਪਾਂ।
ਬਹੁਤ ਵਧੀਆ ਜਗ੍ਹਾ ਮਿਲ ਗਈ।
ਹਾਂ, ਨਹੀਂ ਤਾਂ ਠੰਡ ਮਰ ਜਾਂਦੇ ਅੱਜ ਤਾਂ। ਇਧਰਲੇ ਪਾਸੇ ਆ ਬੈੱਡ ਲੱਗੇ ਹੋਏ ਆ ਜੀ, ਉਧਰਲੇ ਪਾਸੇ ਵੀ ਬੈੱਡ ਲੱਗੇ ਹੋਏ ਆ, ਤੇ ਬਾਈਆਂ ਨੇ ਰਜਾਈਆਂ ਵੀ ਆਪਾਂ ਨੂੰ ਦੇਤੀਆਂ ਨੇ ਜੀ। ਤੇ ਰਜਾਈ ਦਾ ਕਿਰਾਇਆ ਹੈਗਾ ਜੀ ਦਸ ਰੁਪਏ ਇੱਕ ਰਜਾਈ ਦਾ ਕਿਰਾਇਆ ਹੈਗਾ। ਮੈਨੂੰ ਦਸ ਹੀ ਆ?
ਹਾਂ, ਦਸ ਰੁਪਏ।
ਚਲ ਕੋਈ ਨਹੀਂ। ਤੇ ਕਹਿੰਦੇ ਦੋ ਜਣੇ ਇੱਧਰ ਪੈ ਜਾਓ ਤੇ ਦੋ ਜਣੇ ਇਧਰਲੇ ਪਾਸੇ ਪੈ ਜਾਓ ਕਹਿੰਦੇ। ਤੇ ਅੱਜ ਆਪਣੀ ਥੋੜੀ ਜਿਹੀ ਰਾਤ ਸੌਖੀ ਲੰਘ ਜੂਗੀ ਜੀ। ਰਹਿਣ ਲਈ ਆਪਾਂ ਨੂੰ ਵਧੀਆ ਜਗ੍ਹਾ ਮਿਲ ਗਈ ਹੈ ਜੀ, ਤੇ ਟਾਈਮ ਨਾਲ ਹੀ ਰਜਾਈਆਂ ਦੇ ਵਿੱਚ ਵੜ ਗਿਆ, ਕਿਉਂਕਿ ਠੰਡ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਤੇ ਮੂੰਹ ਦੇ ਵਿੱਚੋਂ ਜਿਹੜੀ ਭਾਫ ਨਿਕਲ ਰਹੀ ਹੈ ਤਾਂ ਤੁਹਾਨੂੰ ਸਾਫ਼ ਪਤਾ ਲੱਗਦਾ ਹੋਣਾਗਾ ਵੀ ਠੰਡ ਹੋਈ ਪਈ ਹੈ ਜ਼ਿਆਦਾ ਜੀ। ਤੇ ਅੱਜ ਇੱਕ ਬਾਪੂ ਜੀ ਦਾ ਜਨਮ ਦਿਨ ਆ ਜੀ। ਬਾਪੂ ਜੀ ਦਾ ਨਾਮ ਹੈਗਾ ਪਰਮਿੰਦਰ ਸਿੰਘ ਸੋਨੀ, ਤੇ ਇਹ ਲੁਧਿਆਣਾ ਸ਼ਹਿਰ ਤੋਂ ਰਹਿਣ ਵਾਲੇ ਨੇ ਜੀ। ਤੇ ਬਾਪੂ ਜੀ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ, ਤੇ ਸਾਰੇ ਪਰਿਵਾਰ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ। ਤੇ ਇਹਨਾਂ ਦਾ ਸਾਰਾ ਪਰਿਵਾਰ ਹੀ ਇਹਨਾਂ ਨੂੰ ਬਹੁਤ ਪਿਆਰ ਕਰਦਾ ਜੀ, ਤੇ ਸਪੈਸ਼ਲੀ ਇਹਨਾਂ ਦੀ ਧੀ ਰਾਣੀ ਇਹਨਾਂ ਨੂੰ ਬਹੁਤ ਪਿਆਰ ਕਰਦੀ ਹੈ ਜੀ। ਤੇ ਇੱਕ ਹੋਰ ਬੱਚੇ ਦਾ ਜਨਮ ਦਿਨ ਹੈ ਜੀ, ਤੇ ਬੱਚੇ ਦਾ ਨਾਮ ਹੈਗਾ ਹਰਸ਼ਮਨ ਸਿੰਘ, ਤੇ ਇਹਨਾਂ ਨੂੰ ਵੀ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ। ਇੱਕ ਆ ਹੋਰ ਬੱਚੇ ਦਾ ਜਨਮ ਦਿਨ ਹੈ ਜੀ, ਤੇ ਬੱਚੇ ਦਾ ਨਾਮ ਹੈਗਾ ਨਿਸ਼ਾਨ ਸਾਹਿਬ, ਤੇ ਬੱਚੇ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਜੀ, ਤੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਜੀ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਸਫ਼ਰ, ਨਵੀਂ ਵੀਡੀਓ ਤੇ ਨਵੀਂ ਸਵੇਰ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।